ਕਰਚੇ ਸੀਗੇ ਤੇ ਵੱਧ ਲਾਈ ਆਏ, ਸੁੱਕਾ ਹੀ ਜ਼ੋਰ ਲੱਗਦਾ ਹੈ ਤੇ ਆਹ ਨਟ ਭੰਨਤਾ। 19 ਨੰਬਰ ਦਾ ਨਟ ਪਾਇਆ ਕਰਾਸ 'ਚ। ਹੁਣ ਕਈ ਵੀਰ ਕਹਿ ਦਿੰਦੇ ਆ ਵੀ ਇੱਥੇ ਗੋਲੀਆਂ ਹੁੰਦੀਆਂ ਜੀ, ਗੋਲੀਆਂ ਬਾਈ ਜੀ ਫੁੱਲ ਆ ਇਹਦੇ 'ਚ। ਵੇਖੋ ਤੁਸੀਂ ਘੁੰਮਦਾ ਨਾ, ਕੋਈ ਪਲੇ ਨਹੀਂ ਇਹਦੇ 'ਚ। ਇਹਦਾ ਵੀ ਅੱਗ ਦਾ ਰਿਸਕ ਆ। ਐਡੀ ਗੰਦੀ ਡਾਈ ਆ ਨਾ, ਸਾਰੇ ਹੀ ਬੰਦ ਆ, ਰੋੜੀਆਂ ਹੀ ਰੋੜੀਆਂ ਸੀ। ਹੁਣ 13 ਚੋਂ 11 ਪੋਰਾਂ 'ਚ ਰੋੜੀਆਂ ਲੱਗੀਆਂ ਈ। ਹੁਣ ਮਾੜਾ ਮੂੰਹ ਬਣਿਆ, ਪਰ ਕਿੱਲੇ ਦਾ ਮੂੰਹ ਸਾਰੇ ਦਾ ਖਰਾਬ ਹੋ ਗਿਆ। ਪੰਜ ਪੰਜ ਉਂਗਲਾਂ, ਛੇ ਛੇ ਉਂਗਲਾਂ ਤੂੜੀ ਚੜ੍ਹ ਗਈ। ਪਤਾ ਨਹੀਂ ਕਣਕ ਨੂੰ ਵੀ ਨਾ ਇਫੈਕਟ ਪਾਵੇ ਕੋਈ। ਸੁਹਾਗੇ ਦੀ ਘੋਲ ਨਾ ਕਰੇ, ਜੇ ਸੁਹਾਗਾ ਵੱਜਿਆ ਹੋਵੇ। ਇੱਕ ਤਾਂ ਭੌਣੀ ਬਹੁਤ ਸੋਹਣੀ ਘੁੰਮਦੀ ਆ, ਬੀ ਵਧੀਆ ਪਾਉਂਦੀ ਆ। ਹੁਣ ਜਦੋਂ ਇੱਧਰਲੀ ਸਾਈਡ ਜਾਂਦੀ ਆਵੇ। ਫੁੱਲ ਖੁੱਲ੍ਹਾ ਜਮਾਂ ਤੇ ਝੋਟਾ ਤੀਜੇ ਲਹਾਈ ਜਾ। ਇੱਥੋਂ ਦਾ ਹੌਲੈਂਡ ਦਾ ਪੰਗਾ ਹੀ ਲੱਗਦਾ, ਇੱਕੋ ਦਮ ਭਰ ਜਾਂਦੀ, ਪਹਿਲਾਂ ਪਤਾ ਨਹੀਂ ਲੱਗਦਾ ਭਰਦੇ। ਹਾਂ, ਹੁਣ ਬਾਪੂ ਨੇ ਛਾਲਦੀ। ਇੱਕ ਦਿਨ ਮੈਥੋਂ, ਇੱਕ ਦਿਨ ਚਾਚੇ ਤੋਂ। ਲੈ, ਐਂ ਤੇਲ ਡੁੱਲ ਜਾਂਦਾ। ਠੀਕ ਹੈ, ਇਹ ਤਾਂ ਵੱਡੀ ਪੱਟ ਲੈ ਜੇ ਕੱਢ ਤਾਂ ਹੀ ਬੜ ਪਈਆਂ ਕਤਾਲਾਂ ਤੇ ਕੁਚੱਜੀ ਮਾਰੇ ਛਾਲਾਂ ਵਾਲੀ ਗੱਲ ਹੀ ਆ ਸਾਡੀ। ਹੁਣ ਮੌਕੇ ਤੇ ਫਾਲੇ ਬਦਲਣੇ, ਲੱਗੇ ਨਹੀਂ ਹਲ। ਪਾਸੇ ਚੇਂਜ ਕਰਦੇ ਇਹਨਾਂ ਦੇ, ਇਹਦੇ ਮਗਰੋਂ ਕੱਢ ਕੇ ਉਹਦੇ ਮਗਰ ਪਾਉਣੇ। ਹਵਾ ਲਿਆਂਦੀ ਜਮਾਂ ਘਟਾ। 13 ਹਲ। 10 ਟਰੈਕਟਰ ਟੱਕਰ ਗਏ, ਲੋਕ ਮੁੜੇ ਆਉਂਦੇ ਆ, ਇੱਧਰ ਕੌਲੇ ਚੱਲੇ ਆ ਇਸ ਵੇਲੇ ਵਾਹੁਣ, ਪਰ ਆਪਾਂ ਤੜਕੇ ਮਸ਼ੀਨ ਲੱਗਣੀ ਤਾਂ ਕਰਕੇ ਚੱਲੇ ਆ। 18 ਦੇ ਟਾਇਰਾਂ ਤੇ ਤੋਰਾ ਬਣਿਆ ਕੋਈ ਆ, 18 ਦੇ ਟਾਇਰਾਂ ਤੇ ਸਵਾਦ ਆਉਂਦਾ। ਇੱਥੇ ਸਾਰੀ 16 17 ਤੇ ਰੀਤ ਆ। ਨਾ ਕੋਈ ਸਾਲਾ ਸਲਿੱਪ ਹੈ, ਨਾ ਕੋਈ ਡੱਕਾ ਨਹੀਂ, ਨਵੇਂ ਫਾਲੇ ਆ। ਮੈਂ ਕਿਹਾ ਆਨੰਦ ਹੀ ਆਈ ਜਾਂਦਾ, ਮੈਂ ਲੱਗਦਾ ਨਵੇਂ ਲਿਆਂਦੇ ਹੁੰਦੇ ਹਲ।
ਲੈ ਵੀ ਮਿੱਤਰ ਪਿਆਰਿਓ, ਵਾਹ ਦਾ ਵਾਹਣ। ਹੁਣ ਸੁਬਾਹ ਸਿੱਧੀ ਉਹ ਕਰਾਂਗੇ, ਸੁਪਰ ਸੀਡਰ ਨਾਲ ਬੀਜ ਦਾਂਗੇ। ਹਾਂ, ਉਹ ਇੱਕ ਆਪਣਾ ਮਿੱਤਰ ਆ ਗਿਆ ਸ਼ਹਿਰ ਹੁੰਦਾ, ਤੇ ਤੂੜੀ ਵਾਲਾ ਹੁਣ ਜੁਗਾੜ ਆ ਜਿਹੜਾ ਸੁਬਾਹ ਸਾਫ਼ ਕਰਾਂਗੇ। ਆ ਤੂੜੀ ਦੇ ਨਾਲ ਰਹਿੰਦ ਖੂੰਹਦ ਜਿਹੀ ਰਹਿ ਗਈ ਸੀ, ਇਹਦੀ ਸਫਾਈ ਹੋ ਰਹੀ ਹੈ। ਸੁਬਾਹ ਆਵਾਂਗੇ, 10:30 ਹੋ ਗਏ। ਹਲਾਂ ਨੇ ਪੂਰਾ ਨਿਆਰਾ ਦਿੱਤਾ, ਪਰ ਦੂਰ ਤੇ ਭਰਦੇ ਡਲੇ ਜੇ ਬਹੁਤ ਠਾ ਦੇ ਨਾ, ਜਾਂ ਤਾਂ ਸੁਹਾਗਾ ਵੱਜੇ ਇੱਕ ਵਾਰੀ, ਪਰ ਦੂਹਰੇ ਹੁਣ ਕੀ ਮਾਨੇ, ਮੱਥੇ ਹੀ ਲਾ ਦੇ ਕਹਿਰੇ ਫੁੱਲ ਡੂੰਘੇ ਲਾ ਦੇ। ਹਵਾ ਘਟਾਈ ਸੀ ਤੇ ਨਿਆਰਾ ਹੀ ਆਈ ਗਿਆ ਜਮਾਂ।
ਚੱਲ ਫਿਰ
ਲੈ ਵੀ ਚੱਲ ਬਈ ਰਵੀ ਹੁਣ ਆਜੋ।
ਓਕੇ, ਸੰਗਲ ਚਾਹੀਦਾ
ਟਰੈਕਟਰ ਬਾਬੇ ਆਪਣਾ ਮੁੰਡਾ ਆ ਗਿਆ, ਇਹਦੇ ਨਾਲ ਗੱਲਾਂ ਮਾਰਨ ਲੱਗ ਗਏ ਤੇ ਹੁਣ ਉਹ ਸਟਾਰਟ ਨਹੀਂ ਹੁੰਦਾ, ਲਾਈਟਾਂ ਚੱਲੀ ਗਈਆਂ ਖੜੇ ਦੀਆਂ। ਤੇ ਹੁਣ ਆਪਣੇ ਗੱਠਾਂ ਵਾਲੇ ਸੀਗੇ ਨਹਿਰਾਂ ਤੋਂ ਮੁੰਡੇ, ਇਹਨਾਂ ਦਾ ਟਰਾਲਾ ਕਢਾਇਆ ਹੈਗਾ ਇਹਦੇ 'ਚ ਸੰਗਲ। ਉਹ ਨਹੀਂ ਤਾਂ ਹਲਾਂ 'ਚ ਹੀ ਕਿੱਲੀ ਪਾ ਦਿੰਦੇ। ਠੀਕ ਹੈ ਯਾਰ, ਸੱਪ ਵਾਂਗੂ ਮਾਰਦਾ ਤੂੰ ਕੱਢ ਕੇ। ਹਾਂ ਹੀ ਲੈ ਚੱਲ ਬਸ ਸਿੱਧਾ ਆ ਜਾ।
ਏ ਬੁੱਕਰ
ਹੁਣ ਇਹ ਉਹ ਬੇਇੱਜ਼ਤੀ ਵਾਲੀ ਗੱਲ ਤਾਂ ਹੁੰਦੀ ਨਹੀਂ ਵੈਸੇ, ਕਈ ਬੰਦਿਆਂ ਨੂੰ ਐਂ ਹੋ ਜਾਂਦਾ, ਅਗਲਾ ਕਹਿੰਦਾ ਲੈ ਉਹ ਐਂ ਬਣੇ ਫਿਰਦੇ। ਤੇ ਬੈਟਰੀ ਪਰ ਤੁਹਾਨੂੰ ਦੱਸ ਦਈਏ ਵੀ ਪਿਛਲੇ ਸੀਜ਼ਨ ਹੀ ਤੂੜੀ ਵੇਲੇ ਨਵੀਂ ਧਰਾਈ ਆ 5500 ਦੀ, 100 ਐਂਪੀਅਰ ਨਾਲ ਦੇ ਕੇ। ਪਰ ਅਸੀਂ ਹੁਣ ਮਗਰ ਲਾਈਟ ਪਈ ਸੀ ਘਰੇ ਵਾਧੂ, ਉਹ ਲਾ ਬੈਠੇ ਤੇ ਉਹ ਮਗਰਲੀਆਂ ਲਾਈਟਾਂ ਚੱਲੀ ਗਈਆਂ ਇੱਥੇ ਆ ਸਾੜੀ ਸੁੜੀ ਗਏ। ਹੁਣ ਸਾਲਾ ਸਟਾਰਟ ਨਹੀਂ ਹੁਣ ਉਹ
ਉੱਤੇ ਬੈਠ ਦੇ। ਹਾਂ, ਆ ਫਸ ਗਿਆ
ਸ਼ੌਕਰ ਚੜ ਗਿਆ। ਚੱਲ ਪਾ ਵੀ ਸੰਗਲ ਕਰ। ਆਹ ਯਾਰ ਲਾਈਟ ਵੀ ਹੈਗੀ ਆ
ਸਾਰਾ ਕੁਝ। ਓਕੇ ਆ।
ਯਾਰ। ਮੁੰਡੇ ਆਏ ਕੰਮ ਦੇ ਗਿਆ ਇਹਨੂੰ, ਬਾਈ ਨੂੰ ਮੈਂ ਬਹੁਤ ਟਾਈਮ ਦਾ ਜਾਣਦਾ ਇਹਨੂੰ, ਹਨਾ, ਇਹਨੂੰ ਮੁੰਡੇ ਨੂੰ ਸਣੀ ਨੂੰ ਜਾਣਦੇ ਆ।
ਹਾਂ,
ਚਲੋ ਊਂ ਵੇਹਨੇ ਹੁੰਦੇ ਆਏ ਫਿਰਦਿਆਂ ਨੂੰ।
ਉਹ ਬਾਬਾ ਉਵੇਂ ਸਰ
ਹਾਂ ਬਈ ਸਿਰ ਤਾਂ ਹਿਲਾ ਜਾਈਦਾ ਸੀ, ਪਰ ਅੱਜ ਐਂ ਕੰਮ ਪੈ ਗਿਆ ਬੰਦੇ ਦਾ। ਵਧੀਆ ਮੌਜ ਨਾਲ ਘਰੇ ਜਾਣਾ ਸੀ, ਮੱਥੇ ਮੁੱਥੇ ਲਾਏ ਪਏ ਸੀਗੇ, ਕੱਲੀਆਂ ਗੱਲਾਂ ਦਾ ਚਸਕਾ ਮਾਰੇ। ਗਾਂਹ ਨੂੰ ਨਹੀਂ ਤੁਰਨਾ ਵੀਰੇ,
ਬੁੱਗੇ ਕਿਸੇ ਨੂੰ
ਗਾਂਹ ਨੂੰ ਕਿੱਥੋਂ ਖਿੱਚ ਲੂ ਸਣੇ ਹਾਲ।
ਉਹੀ ਤਾਂ
ਪਾ ਕਿਵੇਂ ਪਾਏਗਾ?
ਉਹ ਮੜਾ ਕਿੱਥੇ ਰੱਖ ਲਿਆ ਮੈਂ ਆ ਪਿਆ
ਆ ਪਿਆ ਉਹਦੇ ਤੇ ਫੱਟੀ ਪਾ ਲਾ, ਮੈਂ ਤਾਂ ਨਾ ਯਾਰ ਐਰੇ ਦੀ ਫੱਟੀ ਪਾ ਲਾ,
ਪੈ ਜੂ ਬਸ ਗੱਲ ਖਤਮ, ਫਿਰ ਤਾਂ ਚੱਕ ਦੂੰ ਪਿੱਛੇ।
ਮੈਂ ਤਾਂ ਨਾ ਚੱਕ ਕੇ ਇਹਨੂੰ ਗਾਂਹ ਨੂੰ ਧੱਕਾ ਲਾਈ ਹਨਾ। ਤੂੰ ਵਾਲਾ ਵੀਡੀਓ ਕੈਪਚਰ ਕਰ ਦੇ, ਇਹਨੂੰ ਛੱਡ, ਇਹਨੂੰ ਮੈਂ ਪਾਉਣਾ ਹਾਲ।
ਬਸ ਇਹਨੂੰ ਸੈੱਟ ਪਰੇ
ਸਿੱਧੀ ਲਾਈਟ ਮਾਰੀ ਜਾਵੇ ਉੱਪਰ।
ਆਪੇ ਚੜਾ ਦੇ ਜੋ ਜੁਗਾੜ ਚੜਾਉਣਾ। ਚੱਲੀ ਜਾਂਦੀ ਨਾ, ਚਲਾ ਦੇ ਬਸ ਠੀਕ ਆ।
ਮੈਂ ਤਾਂ ਨਾ ਹਾਂ ਲੈਫਟ ਚੱਕ ਕੇ ਤੇ ਬੈਕ ਹੀ ਘੱਤ ਦੇ। ਠੀਕ ਆ ਤੇਰੀ, ਮੈਂ ਬੈਠਾ ਉਹਦੇ ਤੇ।
ਉਹ ਤੇਰੇ ਉੱਤੇ ਤੇ ਉਹ ਨਾ ਹੁੰਦਾ ਮੜਾ ਯਾਰ, ਸਿੱਧਾ ਲਾ ਇਹਨੂੰ, ਜਮਾ ਸਿੱਧਾ ਲਾ। ਆ ਮਾੜਾ ਜਿਹਾ ਧਿਆਨ ਰੱਖੀ ਚੰਗਾ, ਉਹ ਨਾਲ ਨਾ ਲਾਈ, ਸਿੱਧਾ ਸਿੱਧਾ ਤੋਰ ਨਾਲ ਆ। ਹਾਂ, ਲੈ ਚੱਲ ਨਾਲ ਭਜਾ ਦੇ।
ਓਕੇ ਸਰ, ਜਿਉਂਦਾ ਰਹਿ। ਸੰਗਲ ਕਿੱਥੇ ਪਾਈ ਆ?
ਲਓ ਜੀ, ਕਹਿੰਦੇ ਐਂ ਲੋੜ ਪੈ ਜਾਂਦੀ ਕਿਸੇ ਤਾਈਂ ਅੱਧੀ ਰਾਤ ਨੂੰ।
ਕੀ ਦੱਸਾਂ ਬਸ।
ਇੱਕ ਇਹਦਾ ਰੀਨਲ ਅਲਟੀਨੇਟਰ ਪੂਰਾ ਨਹੀਂ ਚਾਰਜ ਕਰਦਾ, ਲੋਕ ਤਾਂ ਹੁਣ ਬਦਲਦੇ ਆ, ਉਹ ਰੀਨਲ ਹੀ ਆ ਤੇ ਉਹਦੇ ਕਰਕੇ ਜਾਣੀ ਵਧੀਆ ਨਹੀਂ ਕਰਦਾ, ਉਹ ਚਾਰਜ ਨਹੀਂ ਕਰਦਾ।
ਸੰਗਲ ਦੇਦਾ ਨਾ।
ਇੱਕ ਆਹ ਲਾਈਟ ਜੀ ਮਗਰ ਲਾ ਦੀ, ਬੜੀਆਂ ਇਹ ਲਾਈਟ ਲਾਈ ਹੈ ਨਾ, ਤੇ ਜਿਹੜੀ ਪਰਲੀ ਲਾਈਟ ਦੀ ਉਹਦੇ ਨਾਲ ਕਨੈਕਟ ਕਰਤੀ ਇਹ।
ਹੂੰ ਹੂੰ
ਔਰ ਹਨਾ ਇਹਦੀ ਪਤਾ ਨਹੀਂ ਕਿੰਨੀ ਕੁ ਟਿਊਬ ਤੇਜ਼ ਆ, ਮੰਨ ਲਾ ਜ਼ਿਆਦੇ ਲੈਂਦੀ ਲੋਡ, ਤੇ ਉਧਰੋਂ ਸੜ ਗਈ ਵਾਇਰਿੰਗ ਸੜ ਗਈ ਉਹਦੀ ਪਰਲੀ ਦੀ।
ਇਹਦੀ ਐਡ ਉਹ ਟਿਊਬ ਵੱਡੀ ਇਹਦੀ, ਲੋਡ ਜ਼ਿਆਦੇ ਪੈਂਦਾ।
ਹਾਂ, ਲੋਡ ਜ਼ਿਆਦੇ ਪੈ ਗਿਆ ਤਾਂ ਹੀ ਦਾ ਖਿੱਚੀ ਜਾਂਦੀ, ਉੱਤੋਂ ਡੈਕ ਚੱਲੀ ਗਿਆ, ਅਗਲੀਆਂ ਲਾਈਟਾਂ ਹੋਈਆਂ ਮਗਰਲੀਆਂ ਦੇ ਇੰਨਾ।
ਹਾਂ, ਇਹ ਸਾਰਾ ਕੁ ਦੂਜਾ ਹੀ ਆ।
ਇਹ ਕਿਹੜਾ LED ਹੈ ਕੁਛ ਵੀ। ਹਾਂ, ਇਹ ਬਿਜਲੀ ਨਹੀਂ ਖਾਂਦੇ ਆ।
ਨੀਰੀ ਖਾਂਦੇ ਆ ਤਾਂ।
ਚੱਲ ਗਿੱਲ ਸਾਹਿਬ ਚੱਲੀਏ ਹੁਣ ਆਪਾਂ, ਕਰੋ ਤੁਸੀਂ ਤੇ ਮੈਂ
ਓਕੇ, ਚਲੋ ਪਹੁੰਚੋ ਤੁਸੀਂ, ਮੈਂ ਤਾਂ ਮਗਰ ਆ ਜਾਊਂਗਾ।
ਆ ਨਵੇਂ ਫਾਲੇ ਪਾ ਕੇ ਚਾਅ ਕਰਿਆ ਹੀ ਅੱਜ ਵਾਹੁਣ ਦਾ। ਕਹਿੰਦਾ ਦਿਖਾ ਦਈਏ ਮਿੱਤਰੋ, ਇਹਦੀ ਕਰ ਲੈ ਫੁੱਲ ਲਾਈਟ, ਬਸ ਨੇੜੇ ਨੇੜੇ, ਬਸ ਟਰੈਕਟਰ ਪੂਰਾ ਪੂਰਾ ਆਈ ਜਾਵੇ ਐਂ। ਲਓ ਜੀ, ਵਾਹਿਗੁਰੂ ਰੱਖੇ ਸੁੱਖ। ਆਹ ਉਖਲ ਮਾਰਦੇ ਆ ਇਹਨੂੰ ਸੰਗਲਾਂ ਨੂੰ। ਆਹ ਪਹਿਲਾਂ ਦੀ ਬੀਜੀ ਆ ਤੇ ਇਹ ਵੀ ਪਤਾ ਨਹੀਂ ਗਿੱਲ ਘੱਟ ਹੀ ਸੀ ਤੇ ਗਿੱਲ ਅੱਜ ਵੀ ਪੂਰੀ ਪੂਰੀ ਆ, ਤਾਂ ਹੀ ਆ ਉਹਦੇ ਨਾਲ ਤਾਂ ਸਦਿਆ ਹੋਣਾ ਸੀ, ਪਰ ਫੇਰ ਵੀ ਆ ਸੁਪਰ ਸੀਡਰ ਪਾਉਂਦੇ ਪਾਉਂਦੇ ਟਾਈਮ ਲੱਗ ਗਿਆ। ਰਾਤ ਹਲ ਪਾਏ ਵੇ ਸੀ, ਹਲ ਮਾਰ ਕੇ ਤੇ ਬਸ ਬੀਜ ਦੇਣੇ ਆ ਹੁਣ ਮਿੰਟੋ ਮਿੰਟ।
ਗਿੱਲ ਤਕਰੀਬਨ ਠੀਕ ਠੀਕ ਹੈਗੀ, ਵਧੀਆ ਕੁੱਲ ਮਿਲਾ ਕੇ ਸੁਪਰ ਸੀਡਰ ਨੂੰ ਘੱਟੋ ਘੱਟ ਜਿੰਨੀ ਚਾਹੀਦੀ ਓਨੀ ਕੁ ਹੈਗੀ ਹੈ, ਵੱਧ ਤੋਂ ਵੱਧ ਤਾਂ ਹੈ ਨੀ ਗੀ। ਤੇ ਬਾਕੀ ਹੁਣ ਬਸ ਬੀਜ ਦਿੰਦੇ ਆ ਮਿੱਤਰੋ ਦੂਜੇ ਤੀਜੇ ਲੋਚ ਦਾ ਆ। ਇਦੂ ਬਾਅਦ ਨਾ ਬਾਸਪਤੀ ਵੱਢਣਾ ਤਾਂ ਥੋੜੀ ਜਿਹੀ ਜਲਦੀ, ਰਾਤ ਵੀ ਹਲ ਰਾਤ ਮਾਰੇ ਹਨੇਰੇ 'ਚ ਕੋਈ ਸਵਾਦ ਵਾਲੀ ਗੱਲ ਨਹੀਂ ਸੀ, ਤੇ ਨਹੀਂ ਤਾਂ ਦਿਨੇ ਸ਼ੌਂਕ ਨਾਲ ਵਾਹੁਣਾ ਸੀ। ਇੱਕ ਫਿਰ ਵਾਹਣ 'ਚ ਤੁਹਾਨੂੰ ਪਤਾ ਗਿੱਲ ਪੂਰੀ ਪੂਰੀ ਆ, ਬਾਹਲਾ ਦਿਨੇ ਵੀ ਨਹੀਂ ਐ ਇਹਨੂੰ ਮੌਜ ਨਾਲ ਖਿਲਾਰ ਕੇ ਬਹਿ ਸਕਦੇ, ਫੇਰ ਹਵਾ ਪੈ ਜਾਂਦੀ ਹੈ। ਜੇ ਹੁਣ ਰਾਤ ਹੀ ਵਿਆਹ ਤੇ ਅੱਜ ਬੀਜਿਆ ਜਾਊ, ਜੇ ਅੱਜ ਵਾਹੁੰਦੇ ਅੱਜ ਦੀ ਧੁੱਪ ਵੀ ਪੈਣੀ ਤੇ ਅੱਧੇ ਨੂੰ ਸਵੇਰ ਦੀ ਵੀ ਪੈਣੀ, ਜਿਵੇਂ ਜਿਵੇਂ ਬੀਜੀ ਜਾਂਦੇ। ਚਲੋ ਠੀਕ ਹੈ ਜੀ। ਕਰਚੇ ਸੀਗੇ ਤੇ ਵੱਧ ਲਾਈ ਆਏ, ਸੁੱਕਾ ਹੀ ਜ਼ੋਰ ਲੱਗਦਾ ਹੈ ਤੇ ਆਹ ਨਟ ਭੰਨਤਾ। 19 ਨੰਬਰ ਦਾ ਨਟ ਪਾਇਆ ਕਰਾਸ 'ਚ। ਹੁਣ ਕਈ ਵੀਰ ਕਹਿ ਦਿੰਦੇ ਆ ਵੀ ਇੱਥੇ ਗੋਲੀਆਂ ਹੁੰਦੀਆਂ ਜੀ, ਗੋਲੀਆਂ ਬਾਈ ਜੀ ਫੁੱਲ ਆ ਇਹਦੇ 'ਚ, ਵੇਖੋ ਤੁਸੀਂ ਘੁੰਮਦਾ ਨਾ, ਕੋਈ ਪਲੇ ਨਹੀਂ ਇਹਦੇ 'ਚ, ਪਰ ਜ਼ੋਰ ਲੱਗਦਾ, ਪਤਾ ਨਹੀਂ ਕੀ ਸਿਸਟਮ ਹੈ। ਆਹ ਦੇਖੋ 19 ਨੰਬਰ ਦਾ ਨਟ ਤੋੜਦਾ ਇਹਨੇ ਹੁਣ, ਸੱਲ ਮਰਾ ਕੇ 19 ਦਾ ਪਾਇਆ ਜੀ। ਲੈ ਵੀ ਮਿੱਤਰੋ ਡਰਾਈਵਰ ਹੁਣ ਆਏ ਆ, ਇੱਕ ਦੇ ਦੋ ਆ ਗਏ, ਇੱਕ ਹੈਰੀ ਬਰਾੜ ਸਾਹਿਬ ਆ ਗਏ। ਓ ਚਾਚਾ, ਇਹ ਦੂਜੇ ਲੋ ਦੇ ਵਿੱਚ ਬੀਜੀ ਇਹਨੇ 19 ਨੰਬਰ ਦਾ ਨਟ ਪਾਇਆ, ਉਹ ਵੀ ਟੁੱਟ ਗਿਆ। ਕਈ ਭਾ ਕਹਿੰਦੇ ਵੀ 18 ਦੇ ਟਾਇਰਾਂ ਤੇ ਸਹੀ ਨਹੀਂ ਚੱਲਦਾ, ਉਹ ਕੱਲੇ ਕਰਾਸ ਤੇ ਅਸਰ ਪੈਂਦਾ ਮਿੱਤਰੋ, ਕੋਈ ਚੱਕਰ ਨਹੀਂ, ਕਰਾਸ ਕਰੂਸ ਗਰੀਸ ਕਰਿਆ ਵਿਆ ਤੇ ਜੇ ਲੋੜ ਪਈ ਤਾਂ ਬਦਲ ਵੀ ਲਾਂਗੇ, 16 ਦੇ ਕਰ ਲਾਂਗੇ ਟਾਇਰ, ਪਰ ਹਜੇ ਤਾਈਂ ਕਿੰਨਾ ਕੁ ਵਾਹਣ ਬੀਜਣਾ ਹੁੰਦਾ ਇਹਦੇ ਨਾਲ, ਕਿਹੜਾ 100 ਕਿੱਲਾ ਬੀਜਣਾ ਵੀ ਕਰਾਸ ਜੱਬ ਜੂਗਾ। ਇਹ ਹਲ ਮਾਰੇ ਸੀਗੇ, ਹਲਾਂ ਦੇ ਉੱਤੇ ਹੁਣ ਹਲ ਕਹਿਰੇ ਹੀ ਮਾਰੇ ਆ, ਹਲ ਲਾਏ ਬਹੁਤ ਸੀ ਪਰ ਜਾਨ ਨਿਕਲਦੀ ਟਰੈਕਟਰ ਦੀ। ਆ ਦੇਖੋ ਪੂਰੇ ਡੂੰਘੇ ਗਏ ਆ ਹਲ, ਇੱਥੋਂ ਤਾਈਂ ਆਵੇ ਪਾੜਾ ਪੱਟਿਆ ਹੋਇਆ ਸਾਰਾ। ਦੂਰ ਤੇ ਆਉਂਦਾ ਖਾਲੀ ਵਾਂਗੂ ਸੀਗਾ ਪਰ ਭਰਦੇ ਸੀ ਹਲ। ਪਰ ਮੈਂ ਕਹਿ ਰਹੀ ਬਹੁਤਾ ਲੋਕ ਜ਼ੀਰੋ ਨਾਲ ਹੀ ਬੀਜੀ ਜਾਂਦੇ ਐ, ਐਵੇਂ ਕਾਹਨੂੰ ਡੀਜ਼ਲ ਸਾੜੀ ਜਾਣਾ, ਇੱਕ ਠੇਕੇ ਵਾਲਾ ਵਾਹਣ। ਸਤਿ ਸ੍ਰੀ ਅਕਾਲ ਜੀ ਬਰਾੜ ਸਾਹਿਬ, ਬੰਦਾ ਹੁਣ ਆਇਆ ਆਪਣਾ ਇਹ ਗੁਰਤੇਜ।
ਨਾਲੇ ਕਣਕ ਬੀਜ ਦੇਣਾ ਕੰਮ, ਨਾਲੇ ਜੇ ਅੱਜ ਝੋਨਾ ਵੱਢਣਾ ਲੰਮਾ ਪਿਆ ਜਿਹੜਾ ਲਾਸਟ ਤੇ। ਲੋਕਾਂ ਦੀਆਂ ਵੇ ਕਣਕਾਂ ਬੀਜੀਆਂ ਗਈਆਂ, ਆਪਣਾ ਜੇ ਝੋਨਾ ਖੜਾ। ਉਹ ਵਿਰਲੇ ਵਿਰਲੇ ਖੜੇ ਆ ਜਾਂਦਾ ਜਿਵੇਂ ਉਹ ਮਸ਼ੀਨ ਚੱਲੀ ਜਾਂਦੀ ਆ। ਤੇ ਪਰ ਆ ਜੇ ਤੂੜੀ ਦਾ ਕੰਮ ਹੀ ਨਹੀਂ ਨਿਬੜ ਰਿਹਾ ਹੈਗਾ, ਇਹਨੇ ਬਹੁਤ ਟਾਈਮ ਲਵਾ ਦੇਣਾ। ਤੇ ਇਹਦਾ ਵੀ ਅੱਗ ਦਾ ਰਿਸਕ ਆ। ਅੱਗ ਹੀ ਆ ਨਿਰੀ ਇਹਦੇ 'ਚ ਵੀ। ਓਏ ਹੋਏ, ਬਹੁਤ ਖਲਾਰਾ ਪੈ ਗਿਆ ਕਿੱਲੇ ਜਿਹੇ 'ਚ। ਇਹਦਾ ਕੋਈ ਨੁਕਸਾਨ ਤਾਂ ਨਹੀਂ ਕਣਕ ਨੂੰ ਮਿੱਤਰੋ? ਮੈਨੂੰ ਤਾਂ ਫਾਇਦਾ ਹੀ ਲੱਗਦਾ। ਬਹੁਤ ਜ਼ੋਰ ਮਾਰਿਆ 35 ਕਰਾਂ ਨੇ, ਕਿਰਾਏ ਦੇ ਪੌੜ ਜੇ ਲਾ ਦੇ। ਆਹ ਦੇਖੋ ਹਾਲ ਕੀ ਹੋਇਆ ਪਿਆ ਹੈ। ਹੁਣ ਮਾੜਾ ਮੂੰਹ ਬਣਿਆ, ਪਰ ਕਿੱਲੇ ਦਾ ਮੂੰਹ ਸਾਰੇ ਦਾ ਖਰਾਬ ਹੋ ਗਿਆ। ਪੰਜ ਪੰਜ ਉਂਗਲਾਂ, ਛੇ ਛੇ ਉਂਗਲਾਂ ਤੂੜੀ ਚੜ੍ਹ ਗਈ। ਪਤਾ ਨਹੀਂ ਕਣਕ ਨੂੰ ਵੀ ਨਾ ਇਫੈਕਟ ਪਾਵੇ ਕੋਈ। ਜਿਹੜੀ ਆ ਦਲ ਦਲ ਬਣ ਗਈ ਇੱਥੇ, ਕਣਕ ਕਿਵੇਂ ਉੱਠੂਗੀ, ਸਮਝ ਨਹੀਂ ਆਉਂਦੀ। ਬਹੁਤ ਭੈੜੇ ਵਾਹਣ ਦਾ ਹਾਲ ਹੋਇਆ ਜੀ। 2 ਸਾਲ ਹੋ ਗਏ ਤੂੜੀ ਪਈ ਨੂੰ, ਦੂਜਾ ਸਾਲ ਸੀਗਾ ਤੇ ਮਸਾਂ ਕੰਮ ਲੋਟ ਕੀਤਾ। ਬਾਕੀ ਇੱਥੋਂ ਲੱਗੇ ਹੀ ਆਪਾਂ ਤੜਕੇ ਬੀਜਣ ਤੇ 1 ਵੱਜ ਚੱਲਿਆ, 2:30 3, ਉਹਦੇ ਤੋਂ 5 ਕਿੱਲੇ ਬੀਜ ਤੇ ਸੁਪਰ ਸੀਡਰ ਨਾਲ ਵਾਹੇ ਚ ਵਾਹਿਆ, ਮੰਨ ਲਓ ਹਲ ਮਾਰੇ ਸੀਗੇ ਰਾਤ। ਸਫਾਈ ਚੈੱਕ ਕਰ ਸਕਦੇ ਨੇ। ਅੱਧੇ ਘੰਟਾ ਹੋ ਗਿਆ, 2 ਹੀ ਹੋ ਗਏ ਆ ਟਰੈਕਟਰ ਤੋਂ ਪਾਸੇ ਆਏ। ਪਹਿਲਾਂ ਤਾਂ ਜਮਾਂ ਹਿਸਾਬ ਦੀ ਰੇਸ ਤੇ ਬੀਜਦੇ ਸੀਗੇ ਤੇ ਹੁਣ ਮੈਨੂੰ ਲੱਗਦਾ ਵੀ ਹਵਾ ਲੈਣ ਵਾਲੀ ਕਰਤੀ ਨਹੀਂ। ਮੈਨੂੰ ਐ ਸੀ ਬੀਜ ਦੂਗਾ, ਪੌਣੀ ਟੈਂਕੀ ਸੀਗੀ। ਤੇ ਰੇਸ ਵੇਖੋ ਕਿੰਨੀ ਆ ਟਰੈਕਟਰ ਦੀ। ਇਹ ਸਾਡੇ ਬਰਾੜ ਸਾਹਿਬ ਹੋਰੀ ਬੈਠੇ ਹੈਰੀ, ਬਹੁਤ ਤੰਦ ਆ ਟਰੈਕਟਰ ਨੂੰ ਵੀ। ਤੇ ਆਹ ਵੇ ਇੱਥੇ ਵੀ ਵੇਖ ਲਾ ਮਿੱਟੀ ਉਵੇਂ ਪਤਾ ਲੱਗਦੀ ਜ਼ਿਆਦੇ ਲਾ ਲਾ ਮੂਹਰੇ ਬੀਜਿਆ, ਉੱਚਾ ਨੀਵਾਂ ਹੋਇਆ ਪਿਆ ਮੱਥਾ।
ਐਡੀ ਗੰਦੀ ਡਾਈ ਆ ਨਾ, ਸਾਰੇ ਹੀ ਬੰਦ ਆ, ਰੋੜੀਆਂ ਹੀ ਰੋੜੀਆਂ ਸੀ। ਹੁਣ 13 ਚੋਂ 11 ਪੋਰਾਂ 'ਚ ਰੋੜੀਆਂ ਲੱਗੀਆਂ ਈ। ਤੇ ਮੈਂ ਆ ਮੰਨ ਲਓ 2.5 ਤੇ ਕਿੱਲਾ, 3.5 ਕਿੱਲੇ ਮੁੰਡਿਆਂ ਨੇ ਬੀਜੇ ਹੋਰਾਂ ਨੇ, ਤੇ ਨਾ ਤਾਂ ਉਹਨਾਂ ਨੇ ਡਾਈ ਵੇਖੀ ਤੇ ਨਾ ਸਾਡੇ ਬੰਦੇ ਜਿਹੜੇ ਮਗਰ ਫਿਰਦੇ ਦਿਹਾੜੀਆ ਤੇ ਬਾਪੂ ਇਹਨਾਂ ਨੇ। ਹੁਣ ਆ ਕੇ ਵੇਖੇ ਤਾਂ ਰੋੜੀਆਂ ਲਾ ਕੇ ਮੈਂ ਕਿਹਾ ਡਾਈ ਨਹੀਂ ਪੈਂਦੀ, ਮੂਹਰਲੇ ਪਾਸੇ ਦੀ ਦੀਂਹਦੇ ਉਵੇਂ ਪੋਰ ਮੂਹਰਲੇ ਪਾਸੇ ਡਾਈ ਵਾਲੇ, ਤੇ ਬਿਨਾਂ ਡਾਈ ਤੋਂ ਹੀ ਸਮਝ ਲਾ ਬੀਜਿਆ ਗਿਆ। ਕੋਈ ਹਿਸਾਬ ਨਹੀਂ ਲਾਇਆ ਮਗਰ ਵੀ ਡਾਈ ਤੁਰਦੀ ਆ ਜਾਂ ਨਹੀਂ ਤੁਰਦੀ, ਕੋਈ ਐਵੇਂ ਕਿਤੇ ਦਾਣਾ ਦਾਣਾ ਰੋੜੀ ਤੇ ਸਾਹਮਣੇ ਦੀ ਨਿਕਲਦਾ ਸੀ। ਤੇ ਜਿਹੜਾ ਤੇਲ ਆ, ਤੇਲ ਤਾਂ ਤੁਸੀਂ ਮੰਨੋ ਵੀ ਉਦੋਂ ਸੂਈ ਅੱਧ 'ਚ ਸੀ ਤੇ ਸੂਈ ਲਾਲ ਲੂਲ ਤੋਂ ਥੱਲੇ ਠੋਕਿਆ 2.5 ਤੇ ਬਸ 3 3.5 ਕਿੱਲਿਆਂ ਸੀ। ਤੇ ਹੁਣ ਮਗਰ ਕੇਨੀ ਲੈ ਕੇ ਜਾਣਾ ਪੈ ਗਿਆ। ਲੈ ਤੇਲ ਤਾਂ ਇਹਨੂੰ ਜਿੰਨਾ ਮਰਜ਼ੀ ਖਵਾਲਾ ਟਰੈਕਟਰ ਨੂੰ। ਇੱਥੋਂ ਤੁਸੀਂ ਹਿਸਾਬ ਲਾ ਲਓ ਵੀ ਇੰਨੀ ਮਿੱਟੀ ਲਾਈ ਆ ਆਵੇ ਮੱਥੇ ਤੋਂ, ਮੂਹਰੇ ਮਿੱਟੀ ਲੱਗਦੀ ਫੁੱਲ, ਟਰੈਕਟਰ ਐਵੇਂ ਧੂਈ ਤੁਰਿਆ ਆਉਂਦਾ ਸੀ। ਇੰਨਾ ਰੂਟਾਵੇਟਰ ਲਾਇਆ ਮੂਹਰੋਂ। ਪਹਿਲਾ ਜਗਤਜੀਤ ਦਾ ਸੁਪਰ ਸੀਡਰ ਆਇਆ ਸੀ ਆਪਣੇ ਪਿੰਡ, ਉਦੋਂ ਬਾਅਦ ਆਪਣੇ ਕੋਲੇ ਆਇਆ। ਦੋ ਸੁਪਰ ਸੀਡਰ ਜਗਤਜੀਤ ਦੇ, ਇੱਕ ਦੋ ਹੋਰ ਐਗਰੀ ਜ਼ੋਨ ਦਾ, ਇੱਕ ਦਸ਼ਮੇਸ਼ ਦਾ, ਜਾਣੀ ਬਹੁਤ ਘੱਟ ਆ ਹਜੇ ਤਾਂ, ਇਦੋਂ ਬਾਅਦ ਆਉਣ ਲੱਗਣਗੀਆਂ ਹੁਣ। ਲੈ ਘੱਟ ਨਹੀਂ ਲਾਉਂਦੇ ਯਾਰ, ਪਤਾ ਨਹੀਂ ਕੀ ਕਰਦੇ ਸਾਡੇ ਬੰਦੇ ਵੀ ਮਾੜਾ ਮਾੜਾ ਲਾਈ ਆ, ਵਾਹਿਆ ਵਾਹਣ। ਮੈਨੂੰ ਫਿਕਰ ਹੋਇਆ ਪਿਆ ਮੈਂ ਅਗਲੇ ਦੇਣੇ ਹਜੇ ਉਹਨਾਂ ਦੇ ਪੰਪ ਵਾਲਿਆਂ ਦੇ। ਸੁਹਾਗੇ ਦੀ ਘੋਲ ਨਾ ਕਰੇ, ਜੇ ਸੁਹਾਗਾ ਵੱਜਿਆ ਹੋਵੇ ਇੱਕ ਤਾਂ ਭੌਣੀ ਬਹੁਤ ਸੋਹਣੀ ਘੁੰਮਦੀ ਆ, ਬੀ ਵਧੀਆ ਪਾਉਂਦੀ ਆ। ਹੁਣ ਜਦੋਂ ਇੱਧਰਲੀ ਸਾਈਡ ਜਾਂਦੀ ਆ ਵੇ ਭੌਣੀ ਵੇਖੋ ਕਿਵੇਂ ਕਰਦੀ ਆ। ਸੁਹਾਗਾ ਜ਼ਰੂਰ ਮਾਰੇ ਜੇ ਤੌਂਗਾਂ ਤੂੰਗਾਂ ਮਾਰੀਆਂ ਤਾਂ। ਸਾਡਾ ਤਾਂ ਅੱਜ ਐਂ ਸੀ ਮਸ਼ੀਨ ਵਾਲਾ ਵੀ ਆਪਣੇ ਆ ਕੇ ਲੱਗੂਗਾ ਨਾ, ਉਹ ਆਇਆ ਪਤੰਦਰ ਤੇ ਆਪਦੇ ਸਾਰੇ ਕੰਮ ਹੀ ਹਟ ਗਏ। ਹੁਣ ਡਾਈ ਪਤਾ ਨਹੀਂ ਕਿੰਨੇ ਥਾਂ 'ਚ ਨਹੀਂ ਪਈ। ਬੀ ਆਪਣਾ ਮਿੱਤਰੋ 42 43 ਕਿੱਲੋ ਪਾਈ ਜਾਂਦੇ ਆ। ਆਹ ਵਾਹਣ 'ਚ ਗਿੱਲ ਹੈਗੀ ਆ, ਇਹਦੇ 'ਚ ਕੋਈ ਡਰ ਨਹੀਂ, ਉੱਗਰੂਗੀ ਵਧੀਆ। ਇਦੋਂ ਪਹਿਲਾਂ ਜਿਹੜਾ ਬੀਜਿਆ ਉਹਦੇ 'ਚ ਗਿੱਲ ਹੈ ਨਹੀਂ ਸੀ ਥੋੜ੍ਹੀ ਜਿਹੀ। ਤੇ ਬਾਕੀ ਸੁਪਰ ਸੀਡਰ ਨਾਲ ਝਾੜ ਝੂੜ ਦਾ ਕੋਈ ਚੱਕਰ ਨਹੀਂ, ਪਰ ਆਪਣੀ 64 ਮਣ ਨੂੰ ਝੜ ਗਈ ਸੀ ਕਣਕ ਤੇ ਇੰਨੀਆਂ ਕੀ ਲੋਕਾਂ ਦੀਆਂ ਮਸ਼ੀਨਾਂ ਬੀਜੀਆਂ ਰਹੀਆਂ ਸੀਗੀਆਂ, ਤਾਂ ਝਾੜ ਝੂੜ ਦਾ ਕੋਈ ਅਸਰ ਨਹੀਂ ਪੈਂਦਾ ਗਾ, ਕਿਉਂਕਿ ਅਸੀਂ ਵਾਹ ਕੇ ਬੀਜਦੇ ਹਾਂ ਤੇ ਉਰੇ ਆਰੇ ਕੋਈ ਚੌੜੇ ਭੀੜੇ ਦਾ ਕੋਈ ਮੈਟਰ ਨਹੀਂ ਕਰਦਾ ਗਾ। ਤੇ ਸਭ ਸੈੱਟ ਹੀ ਆ ਕੰਮ ਕੁੱਲ ਮਿਲਾ ਕੇ। ਉਧਰਲੀ ਸਾਈਡ ਤੋਂ ਤਾਂ ਨਹੀਂ ਬ੍ਰੇਕਾਂ ਦੇ ਮੋੜਦੇ ਕਿਉਂਕਿ ਭੌਣੀ ਵੱਜ ਜਾਂਦੀ ਥੱਲੇ।
180 ਵਜਨ ਮੂਹਰੇ ਆ, ਉਹ 50-60 ਕਿਲੋ ਦਾ ਜਿਹੜਾ ਚੁੱਲ੍ਹਾ ਜਿਹਾ ਹੁੰਦਾ ਉਹ ਤਾਂ ਚਲੋ ਓਰੀਜਨਲ ਦੇ ਹੁੰਦਾ ਹੀ ਆ, ਤੇ ਓਰੀਜਨਲ ਹੀ ਹੁੰਦਾ, ਉਹਦਾ ਨਾਲ ਹੀ ਆਉਂਦਾ ਕੰਪਨੀ ਦੇ। ਤੇ 50 ਕਿਲੋ ਦੀ ਕੋਈ ਮਿੱਟੀ ਦੀ ਬੋਰੀ ਹੋਣੀ ਆ, ਇੰਨਾ ਵਜਨ ਆ। ਆਵਾਜ਼ ਦੇਖੋ ਹੁੰਦੀ ਟਰੈਕਟਰ ਦੀ, ਪਿਆਰੀ ਜੀ ਲੱਗ ਰਹੀ, ਪਿਆਰੀ ਜੀ। ਇੱਧਰ ਥੋੜਾ ਜਿਹਾ ਵੇ ਭੌਣੀ ਵੇਖੋ ਕਿਵੇਂ ਘੁੰਮਦੀ, ਸਹੀ ਨਹੀਂ ਘੁੰਮਦੀ ਗੀ। ਲੈ ਮਿੱਤਰੋ, ਮਸ਼ੀਨ ਆ ਗਈ। ਹੁਣ ਟਰੈਕਟਰ ਦੂਜੇ ਵੀ ਲਿਜਾਣੇ ਆ, ਤਵੀਆਂ ਵੀ ਮਾਰਨੀਆਂ ਤੂੜੀ ਵਾਲੇ ਕਿੱਲੇ 'ਚ, ਕਿਉਂਕਿ ਸਵੇਰੇ ਸੁਪਰ ਸੀਡਰ ਉਧਰ ਚਾਹੀਦਾ ਚਾਚੇ ਨੂੰ। ਤੇ ਆਪਣਾ ਅੱਜ ਆਪਾਂ ਇਹ ਬੀਜਣੇ ਆ 8 ਕਿੱਲੇ ਥਾਂ। ਹੁਣ ਇੱਥੇ ਟਾਈਮ ਬਾਹਲਾ ਲੱਗ ਗਿਆ, ਨਹੀਂ ਤਾਂ ਹੁਣ ਖਿੱਚ ਦੇਣਾ ਸੀ, ਕਿਉਂਕਿ ਮੂਹਰੇ ਚਾਲ ਬਣਾਉਣੀ ਪਈ ਮੈਨੂੰ। ਫਾਲ ਖੁੱਲਣਾ ਜਾਵਾਂ ਤੇ ਝੋਟਾ ਤੀਜੇ ਲਹਾਈ ਜਾ। ਖਾਲ ਪੈਂਦੇ ਤੁਰੇ ਆਉਂਦੇ ਆ। ਲਾਏ ਮਿੱਤਰੋ, ਬੀਜੀ ਗਈ। 42-43 ਕਿਲੋ ਹੀ ਬੀ ਪਿਆ ਪੂਰਾ। ਜਿਹੜਾ ਤੂੜੀ ਵਾਲਾ ਕਿੱਲਾ ਸੀ ਉਹ ਨਹੀਂ ਸੂਟ ਆ ਰਿਹਾ, ਤਵੀ ਉਹਦੇ 'ਚ ਚੱਲੀ ਨਹੀਂ। ਹੁਣ ਕਲਟੀਵੇਟਰ ਮਾਰ ਕੇ ਇੱਕ ਸੁੱਕਾ ਉਹ ਤੂੜੀ ਵਾਲਾ ਥਾਂ ਦਾ ਗਿੱਲਾ, ਆਸੇ ਪਾਸੇ ਕਿੱਲਾ ਸੁੱਕਾ, ਤਾਂ ਉਹ 'ਚ ਹੁਣ ਕਲਟੀਵੇਟਰ ਦੂਰੇ ਧੀਰੇ ਮਾਰ ਕੇ ਸੁਪਰ ਸੀਡਰ ਨਾਲ ਨੱਪ ਕੇ ਉੱਤੇ ਦੋ ਸੁਹਾਗੇ ਮਾਰ ਕੇ ਫੇਰ ਡਰਿੱਲ ਨਾਲ ਬੀਜਾਂਗੇ, ਨਹੀਂ ਉੱਗਰਨੀ ਨੀ ਗੀ ਕਣਕ। ਆਹ ਤਾਂ ਰਿਸਕ ਲੈ ਲਿਆ, ਚੱਲ ਜਿਹੜਾ ਲੈ ਲਿਆ। ਕਿੱਲੇ 'ਚ ਤਾਂ ਫਿਰ ਸ਼ਰੇਆਮ ਹੀ ਨਾਲੇ ਤੂੜੀ ਆ, ਦਿਖੀ ਜਾਂਦਾ ਆਪਾਂ ਨੂੰ। ਆਹ ਬੀਜਿਆ ਵਾ, ਪਤਾ ਨਹੀਂ ਕੀ ਬਣੂਗਾ, ਰੱਬ ਹੀ ਜਾਣਦਾ। ਇਹ 826 ਬੀਜੀ ਸੀ ਆਪਾਂ, ਅੱਜ ਜਿਹੜੀ ਬੀਜੀ ਇਹ 9-10 ਤਰੀਕ ਹੋ ਗਈ, ਇਹ 222 ਬੀਜੀ ਆ। ਉਲਟ ਬੀਜੀਆਂ ਗਈਆਂ, ਇੱਥੇ 222 ਬੀਜਣੀ ਜਿਹੜੀ ਪਹਿਲਾਂ ਗੇਤੀ। 826 8-10 ਤਰੀਕ ਤਾਈਂ ਸਹੀ ਰਹਿੰਦੀ, ਇੱਥੇ ਇਹ ਬੀਜਣੀ। ਗਲਤ ਹੋ ਗਿਆ ਕੰਮ, ਚਲੋ ਕੋਈ ਨਹੀਂ। ਆਹ ਸਾਡਾ ਯਾਰ ਰੀਪਰ ਮਾਰਦਾ ਫਿਰਦਾ ਘੰਮਾ ਘੰਮਾ ਸਿੰਘ, ਇਹ ਆਖੂ ਮੈਨੂੰ ਘੰਮਾ ਨਾ ਕਿਹਾ ਕਰ, ਪਿੰਡ 'ਚ ਨਾਂ ਇਹਦਾ ਘੰਮਾ ਹੈ। ਕਹਿੰਦਾ ਮੈਨੂੰ ਸੇਮਾ ਕਿਹਾ ਕਰ ਲੈ। ਇਹ ਘੰਮਾ ਜੀ ਸਾਡੇ ਪਿੰਡ ਦਾ।